ਅੱਜ ਅਸੀਂ ਜਿਸ ਮਹਾਨ ਸ਼ਾਇਰ ਬਾਰੇ ਗੱਲ ਕਰਨ ਜਾ ਰਹੇ ਹਾਂ, ਉਹ ਹਨ ਮੇਰੀ ਮੁਰਾਦ ਹੈ ਪੰਜਾਬੀ ਦਾ ਪ੍ਰਤੀਬੱਧ ਸ਼ਾਇਰ ਪਾਸ਼। 9 ਸਤੰਬਰ 1950 ਵਿੱਚ ਜਲੰਧਰ ਜ਼ਿਲ੍ਹੇ ਦੇ ਪਿੰਡ ਤਲਵੰਡੀ ਸਲੇਮ ਵਿਖੇ ਜਨਮੇ ਇਸ ਪ੍ਰਸਿੱਧ ਪ੍ਰਤੀਬੱਧ ਸ਼ਾਇਰ ਨੂੰ ਮਿਤੀ 23 ਮਾਰਚ 1988 ਨੂੰ ਕੱਟੜਵਾਦੀ ਬੁਨਿਆਦ ਪ੍ਰਸਤ ਟੋਲੇ ਨੇ ਸ਼ਹੀਦ ਕਰ ਦਿੱਤਾ। ਸਾਨੂੰ ਇਹ ਦੱਸੋ ਕਿ ਜੁਝਾਰਵਾਦੀ ਕਵਿਤਾ ਕਿਹੜੀ ਕਵਿਤਾ ਹੁੰਦੀ ਹੈ?
ਨਕਸਲਬਾੜੀ ਦੇ ਇਲਾਕੇ ਵਿੱਚ, ਪੱਛਮੀ ਬੰਗਾਲ ਦਾ ਇਲਾਕਾ ਹੈ, ਉਸ ਇਲਾਕੇ ਚੋਂ, ਦਾਰਜੀਲਿੰਗ ਦੇ ਏਰੀਏ ਦਾ ਇਲਾਕਾ ਹੈ, ਉਸ ਇਲਾਕੇ ਦੇ ਵਿੱਚੋਂ ਇੱਕ ਹੋਰ ਜਿਹੜੀ ਹੈ ਉਹ ਮੂਵਮੈਂਟ ਉਦੈ ਹੁੰਦੀ ਹੈ, ਉਹ ਹਥਿਆਰਬੰਦ ਅੰਦੋਲਨ ਦੀ ਗੱਲ ਕਰਦੀ ਹੈ, ਜਿਹੜੀ ਨੂੰ ਅਸੀਂ ਨਕਸਲਬਾੜੀ ਮੂਵਮੈਂਟ ਵੀ ਕਹਿੰਦੇ ਆ, ਤਾਂ ਜਿਹਦਾ ਸਾਹਿਤਕ ਨਾਂ ਜੁਝਾਰਵਾਦੀ ਕਵਿਤਾ ਹੈ। ਕਈ ਲੋਕ ਇਹਨੂੰ ਪਹਿਲਾਂ ਪਹਿਲਾਂ ਨਵ ਪ੍ਰਗਤੀਵਾਦੀ ਵੀ ਕਹਿੰਦੇ ਸੀ।
ਸਰ, ਜਿਵੇਂ ਤੁਸੀਂ ਦੱਸਿਆ ਕਿ ਪਾਸ਼ ਜਿਹੜੇ ਨੇ ਉਹ ਇੱਕ ਪ੍ਰਤੀਬੱਧ ਸ਼ਾਇਰ ਨੇ, ਸੋ ਸਰ, ਇਹ ਪ੍ਰਤੀਬੱਧਤਾ ਤੋਂ ਕੀ ਭਾਵ ਹੈ ਤੇ ਹਰ ਸ਼ਾਇਰ ਜਿਹੜਾ ਉਹ ਪ੍ਰਤੀਬੱਧ ਕਿਵੇਂ ਹੁੰਦਾ ਹੈ?
ਪ੍ਰਤੀਬੱਧਤਾ ਪਾਸ਼ ਦੀ ਆਪਣੇ ਲੋਕਾਂ ਨਾਲ ਹੈ, ਉਹਨਾਂ ਲੋਕਾਂ ਨਾਲ ਹੈ ਜਿਨ੍ਹਾਂ ਨੇ, ਜਿਹਨੂੰ ਪਾਸ਼ ਕਹਿੰਦਾ, ਜਿਨ੍ਹਾਂ ਨੇ ਵਕਤ ਦੇ ਵੇਲਣੇ 'ਚ ਬਾਂਹ ਦਿੱਤੀ ਹੈ ਤੇ ਜਿਨ੍ਹਾਂ ਦੀ ਜਿਹੜੀ ਪੁਕਾਰ ਹੈ, ਜਿਹੜੀ ਚੀਕ ਹੈ, ਉਹ ਸਰਕਾਰੀ ਦਰਬਾਰੇ ਸੁਣੀ ਨਹੀਂ ਜਾਂਦੀ।
ਜੀ ਜੀ
ਪਾਸ਼ ਦੀ ਕਮਿਟਮੈਂਟ ਉਹਨਾਂ ਕਿਰਤੀ ਲੋਕਾਂ ਨਾਲ ਆ, ਉਹਨਾਂ ਮਜ਼ਦੂਰਾਂ ਨਾਲ ਆ, ਉਹਨਾਂ ਲੁੱਟੇ ਜਾ ਰਹੇ ਕਿਸਾਨਾਂ ਨਾਲ ਆ, ਉਹਨਾਂ ਦਿਹਾੜੀਦਾਰਾਂ ਨਾਲ ਆ ਜਿਹੜੇ ਦਰੜੇ ਜਾ ਰਹੇ ਆ। ਸੋ ਇਸ ਕਮਿਟਮੈਂਟ ਨੂੰ ਹੀ ਅਸੀਂ ਪ੍ਰਤੀਬੱਧਤਾ ਕਹਿੰਦੇ ਆ। ਸੋ ਇਹ ਪ੍ਰਤੀਬੱਧਤਾ ਹੀ ਉਹਦੀ ਕਵਿਤਾ ਦੇ ਵਿੱਚੋਂ ਉਜਾਗਰ ਹੁੰਦੀ ਹੈ।
ਜੀ ਬਿਲਕੁਲ। ਪਾਸ਼ ਕਤਲ ਤੋਂ ਬਾਅਦ ਵੱਧ ਨਹੀਂ ਪੜ੍ਹੇ ਗਏ?
ਇਹ ਗੱਲ ਬਿਲਕੁਲ ਦਰੁਸਤ ਹੈ ਕਿ ਪਾਸ਼ ਆਪਣੀ ਮੌਤ ਦੇ ਨਾਲ ਹੋਰ ਮਕਬੂਲ ਹੋਇਆ। ਪਾਸ਼ ਮੌਤ ਨਾਲ ਖਤਮ ਨਹੀਂ ਹੋਇਆ। ਪਾਸ਼ ਮੌਤ ਦੇ ਨਾਲ ਦੱਬਿਆ ਨਹੀਂ।
ਨਮਸਕਾਰ, ਤੁਸੀਂ ਦੇਖ ਰਹੇ ਹੋ RPD24। ਮੈਂ ਸਾਰਿਕਾ ਅਟਵਾਲ ਹਾਜ਼ਰ ਹਾਂ ਅੱਜ ਦਾ ਵਿਸ਼ੇਸ਼ ਪ੍ਰੋਗਰਾਮ ਸ਼ਬਦ ਬੋਲਦੇ ਲੈ ਕੇ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਪ੍ਰੋਗਰਾਮ ਵਿੱਚ ਅਸੀਂ ਕਿਸੇ ਖਾਸ ਕਿਤਾਬ, ਲੇਖ ਬਾਰੇ ਗੱਲ ਕਰਦੇ ਹਾਂ ਤੇ ਅੱਜ ਅਸੀਂ ਜਿਸ ਮਹਾਨ ਸ਼ਾਇਰ ਬਾਰੇ ਗੱਲ ਕਰਨ ਜਾ ਰਹੇ ਹਾਂ, ਉਹ ਹਨ ਮੇਰੀ ਮੁਰਾਦ ਹੈ ਪੰਜਾਬੀ ਦਾ ਪ੍ਰਤੀਬੱਧ ਸ਼ਾਇਰ ਪਾਸ਼। ਸਾਡੇ ਨਾਲ ਗੱਲਬਾਤ ਕਰਨ ਲਈ ਵਿਸ਼ੇਸ਼ ਤੌਰ ਤੇ ਹਾਜ਼ਰ ਨੇ ਡਾਕਟਰ ਤੇਜਿੰਦਰ ਵਿਲੀ ਹੋਰਾਂ ਜੀ, ਜਿਨ੍ਹਾਂ ਨੇ ਪਾਸ਼ ਦੀ ਜੁਝਾਰਵਾਦੀ ਸ਼ਾਇਰੀ ਉੱਪਰ PhD ਕੀਤੀ ਹੈ। ਅਸੀਂ ਇਹਨਾਂ ਨਾਲ ਪਾਸ਼ ਦੀ ਸ਼ਾਇਰੀ ਬਾਰੇ, ਉਹਨਾਂ ਦੇ ਵਿਅਕਤੀਤਵ ਬਾਰੇ ਗੱਲ ਕਰਾਂਗੇ। ਪਾਸ਼ ਪੰਜਾਬੀ ਦਾ ਇੱਕ ਵੱਡਾ ਸਰਮੌਰ ਕਵੀ ਹੋਇਆ ਹੈ। ਬਹੁਤ ਘੱਟ ਲੋਕ ਜਾਣਦੇ ਹਨ ਕਿ ਉਹਨਾਂ ਦਾ ਪੂਰਾ ਨਾਂ ਅਵਤਾਰ ਸਿੰਘ ਸੰਧੂ ਸੀ।
9 ਸਤੰਬਰ 1950 ਵਿੱਚ ਜਲੰਧਰ ਜ਼ਿਲ੍ਹੇ ਦੇ ਪਿੰਡ ਤਲਵੰਡੀ ਸਲੇਮ ਵਿਖੇ ਜਨਮੇ ਇਸ ਪ੍ਰਸਿੱਧ ਪ੍ਰਤੀਬੱਧ ਸ਼ਾਇਰ ਨੂੰ ਮਿਤੀ 23 ਮਾਰਚ 1988 ਨੂੰ ਕੱਟੜਵਾਦੀ ਬੁਨਿਆਦ ਪ੍ਰਸਤ ਟੋਲੇ ਨੇ ਸ਼ਹੀਦ ਕਰ ਦਿੱਤਾ। ਪਾਸ਼ ਨੇ ਬਹੁਤ ਛੋਟੀ ਉਮਰ ਵਿੱਚ ਹੀ ਲਿਖਣਾ ਸ਼ੁਰੂ ਕਰ ਦਿੱਤਾ ਸੀ। ਉਹਨਾਂ ਦੀ ਲਿਖਤ ਵਿੱਚ ਜ਼ਬਰਦਸਤ ਜਜ਼ਬਾ, ਪ੍ਰਤੀਬੱਧ ਜਨਵਾਦੀ ਸੋਚ ਦਿਖਾਈ ਦਿੰਦੀ ਹੈ। ਉਹ ਮਾਰਕਸਵਾਦੀ ਵਿਚਾਰਧਾਰਾ ਤੋਂ ਪ੍ਰਭਾਵਿਤ ਸਨ ਅਤੇ ਇਨਕਲਾਬੀ ਸੋਚ ਦੇ ਧਨੀ ਸਨ। ਉਹਨਾਂ ਨੇ ਕਿਸਾਨਾਂ, ਮਜ਼ਦੂਰਾਂ ਅਤੇ ਸਮਾਜ ਦੇ ਹਰ ਦਬੇ ਕੁਚਲੇ ਵਰਗਾਂ ਦੀ ਆਵਾਜ਼ ਬਣਨ ਦੀ ਕੋਸ਼ਿਸ਼ ਕੀਤੀ। ਪਾਸ਼ ਦਾ ਜੀਵਨ ਸੰਘਰਸ਼, ਲੜਾਈ ਅਤੇ ਸੋਚ ਉਸ ਦੀ ਕਵਿਤਾ ਵਿੱਚ ਰੂਪਾਂਤਰਿਤ ਹੁੰਦੀ ਰਹੀ ਹੈ। ਪਾਸ਼ ਨੇ ਬਹੁਤ ਪ੍ਰਭਾਵਸ਼ਾਲੀ ਸਾਹਿਤ ਲਿਖਿਆ। ਉਹ ਲਿਖਦੇ ਹਨ, ਜਿਸ ਦਿਨ ਮੈਂ ਪੈਨ ਜੇਬੀ ਤੋਂ ਨਹੀਂ ਲਾਹਿਆ, ਇੱਕ ਤੋਂ ਵੱਧ ਵਾਰ ਕਤਲ ਹੋਇਆ ਹਾਂ। ਉਹਨਾਂ ਦੀਆਂ ਰਚਨਾਵਾਂ ਅੱਜ ਵੀ ਲੱਖਾਂ ਲੋਕਾਂ ਲਈ ਪ੍ਰੇਰਣਾ ਦਾ ਸਰੋਤ ਹਨ। ਲੋਹਾ ਕਵਿਤਾ, ਉੱਡਦੇ ਬਾਜ਼ਾਂ ਮਗਰ, ਸਾਡੇ ਸਮਿਆਂ ਵਿੱਚ, ਖਿਲਾਰੇ ਹਥਿਆਰ, ਕੁਝ ਲੇਖ ਕੁਝ ਵਿਚਾਰ ਉਹਨਾਂ ਦੀਆਂ ਪ੍ਰਸਿੱਧ ਪੁਸਤਕਾਂ ਸਨ। ਪਾਸ਼ ਦੀ ਕਵਿਤਾ ਵਿੱਚ ਕੁਝ ਖਾਸ ਗੁਣ ਉਹਨਾਂ ਦੀ ਇਨਕਲਾਬੀ ਸੋਚ ਸੀ। ਜ਼ਿੰਦਗੀ ਦੇ ਸਮੁੱਚੇ ਵੇਰਵਿਆਂ ਦਾ ਕਾਵਿ ਰੂਪਾਂਤਰਨ ਕਰਦੇ ਸਮੇਂ ਉਹ ਆਪਣੀ ਇਨਕਲਾਬੀ ਵਿਚਾਰਧਾਰਾ ਦਾ ਪੱਲਾ ਕਦੀ ਵੀ ਨਹੀਂ ਸਨ ਛੱਡਦੇ। ਆਪਣੇ ਨਾਂ ਵਿਚਾਰਾਂ ਕਰਕੇ ਉਹਨਾਂ ਨੂੰ ਕਈ ਵਾਰ ਜੇਲ੍ਹ ਵੀ ਜਾਣਾ ਪਿਆ। ਉਹਨਾਂ ਨੇ ਕਵਿਤਾ ਰਾਹੀਂ ਵਿਵਸਥਾ ਖਿਲਾਫ ਡਟ ਕੇ ਲਿਖਿਆ। ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਦਾ ਕਤਲ ਉਹਦੇ ਸਿੱਖ ਬਾਡੀਗਾਰਡਾਂ ਨੇ ਕਰ ਦਿੱਤਾ ਤਾਂ ਰਾਸ਼ਟਰੀ ਸੋਗ ਦੀ ਘੋਸ਼ਣਾ ਐਲਾਨ ਕੀਤੀ ਗਈ। ਉਸ ਸਮੇਂ ਪਾਸ਼ ਨੇ ਲਿਖਿਆ, ਉਸ ਦੇ ਕਤਲ ਦੇ ਸੋਗ ਵਿੱਚ ਜੇ ਸਾਰਾ ਦੇਸ਼ ਸ਼ਾਮਲ ਹੈ ਤਾਂ ਮੇਰਾ ਨਾਂ ਇਸ ਦੇਸ਼ ਦੀ ਸੂਚੀ ਵਿੱਚੋਂ ਕੱਟ ਦੇਵੋ। ਆਪਣੀ ਮਸ਼ਹੂਰ ਸਭ ਤੋਂ ਖਤਰਨਾਕ ਕਵਿਤਾ ਵਿੱਚ ਉਹ ਲਿਖਦੇ ਹਨ, ਪੁਲਿਸ ਦੀ ਕੁੱਟ ਇੰਨੀ ਖਤਰਨਾਕ ਨਹੀਂ ਹੁੰਦੀ, ਧਾੜਵੀ ਦੀ ਲੁੱਟ ਇੰਨੀ ਖਤਰਨਾਕ ਨਹੀਂ ਹੁੰਦੀ, ਬੈਠਿਆਂ ਸੁੱਤਿਆਂ ਫੜੇ ਜਾਣਾ ਬੁਰਾ ਤਾਂ ਹੁੰਦਾ ਹੈ ਪਰ ਖਤਰਨਾਕ ਨਹੀਂ ਹੁੰਦਾ। ਸਭ ਤੋਂ ਖਤਰਨਾਕ ਹੁੰਦਾ ਹੈ ਸਾਡੇ ਸੁਪਨਿਆਂ ਦਾ ਮਰ ਜਾਣਾ, ਸਭ ਕੁਝ ਹੁੰਦਿਆਂ ਚੀਸ ਨੂੰ ਜਰ ਜਾਣਾ। ਖਤਰਨਾਕ ਹੁੰਦਾ ਹੈ ਮੁਰਦਾ ਸ਼ਾਂਤੀ ਨਾਲ ਭਰ ਜਾਣਾ। ਪਾਸ਼ ਦੀ ਕਵਿਤਾ ਨੌਜਵਾਨੀ ਦੀ ਬੋਲਦੀ ਭਾਸ਼ਾ ਹੈ ਜੋ ਵਿਰੋਧ ਕਰਦੀ ਹੈ, ਸੁਪਨੇ ਵੇਖਦੀ ਹੈ ਅਤੇ ਸਮਾਜ ਨੂੰ ਬਦਲਣ ਦੀ ਆਸ ਰੱਖਦੀ ਹੈ। ਪਾਸ਼ ਨੇ ਮਾਰਕਸਵਾਦ ਅਤੇ ਲੈਨਿਨਵਾਦ ਨੂੰ ਆਪਣੀ ਰਚਨਾਤਮਕਤਾ ਅਤੇ ਜੀਵਨ ਵਿੱਚ ਅਪਣਾਇਆ। ਉਹ ਮੰਨਦੇ ਸਨ ਕਿ ਕਲਮ ਦੀ ਭੂਮਿਕਾ ਸਮਾਜਿਕ ਬਦਲਾਵ ਲਈ ਹੋਣੀ ਚਾਹੀਦੀ ਹੈ। ਉਹ ਮੰਨਦੇ ਸਨ ਕਿ ਅਸਲ ਆਜ਼ਾਦੀ ਰੋਟੀ, ਇੱਜ਼ਤ, ਸਿੱਖਿਆ ਅਤੇ ਜ਼ਿੰਦਗੀ ਦੇ ਮੌਕੇ ਵਿੱਚ ਹੁੰਦੀ ਹੈ, ਨਾ ਕਿ ਕੇਵਲ ਰਾਜਨੀਤਿਕ ਆਜ਼ਾਦੀ। ਪਾਸ਼ ਲਿਖਦੇ ਹਨ ਕਿ ਸੱਭਿਆਚਾਰ ਅਤੇ ਕਲਾਕਾਰੀ ਦੀ ਜ਼ਿੰਮੇਵਾਰੀ ਹੈ ਕਿ ਉਹ ਸਮਾਜ ਦੇ ਹਿੱਤ ਵਿੱਚ ਹਮੇਸ਼ਾ ਸੱਚ ਬੋਲੇ। ਡਾਕਟਰ ਸਾਹਿਬ ਜੀ, ਸਭ ਤੋਂ ਪਹਿਲਾਂ ਤਾਂ ਜੀ ਆਇਆਂ ਨੂੰ ਕਰਦੇ ਹਾਂ।
ਧੰਨਵਾਦ ਜੀ।
ਜੀ, ਤੇ ਸਾਨੂੰ ਇਹ ਦੱਸੋ ਕਿ ਜੁਝਾਰਵਾਦੀ ਕਵਿਤਾ ਕਿਹੜੀ ਕਵਿਤਾ ਹੁੰਦੀ ਹੈ?
ਦੇਖੋ, ਪੰਜਾਬੀ ਦੀਆਂ ਵੱਖ-ਵੱਖ ਕਾਵਿ ਧਾਰਾਵਾਂ ਨੂੰ ਅਸੀਂ ਉਹਨਾਂ ਦੀ ਜਿਹੜੀ ਆਈਡੀਓਲੋਜੀ ਹੈ ਜਾਂ ਉਹਨਾਂ ਦਾ ਜਿਹੜਾ ਕਥ ਹੈ, ਜੋ ਉਹਦੇ 'ਚ ਕਿਹਾ ਗਿਆ ਹੈ, ਜੋ ਸਬਜੈਕਟ ਦੇ ਆਧਾਰ ਤੇ ਜਦੋਂ ਡਿਫਰੈਂਸ਼ੀਏਟ ਕਰਦੇ ਆ, ਉਹਨਾਂ ਧਾਰਾਵਾਂ ਦੇ ਕੁਝ ਨਾਂ ਰੱਖੇ ਗਏ ਨੇ।
ਜੀ।
ਜਿਵੇਂ ਪੰਜਾਬੀ ਦਾ ਪਹਿਲਾ ਆਧੁਨਿਕ ਕਵੀ ਭਾਈ ਵੀਰ ਸਿੰਘ ਜਿਹੜਾ ਹੈ, ਉਹ ਪ੍ਰਕਿਰਤੀ ਦੇ ਨੇੜੇ ਹੈ। ਉਹ ਜਿਹੜੀ ਉੱਠ ਰਹੀ ਸਿੱਖ ਬੁਰਜਵਾਜੀ ਹੈ, ਉਹਦਾ ਪ੍ਰਤੀਨਿਧ ਕਵੀ ਹੈ। ਤੇ ਉਸ ਤੋਂ ਬਾਅਦ ਪ੍ਰੋਫੈਸਰ ਪੂਰਨ ਸਿੰਘ ਆਉਂਦੇ ਨੇ, ਨੰਦ ਲਾਲ ਨੂਰਪੁਰੀ ਆਉਂਦੇ ਨੇ, ਧਨੀ ਰਾਮ ਚਾਤ੍ਰਿਕ ਆਉਂਦੇ ਨੇ, ਜਿਹੜੇ ਪੰਜਾਬੀਅਤ ਦੇ ਕਵੀ ਬਣ ਕੇ ਨਿਭਦੇ ਨੇ। 1935 ਦੇ ਲਾਗੇ ਛਾਗੇ ਸੰਸਾਰ ਵਿੱਚ ਇੱਕ ਵਿਆਪਕ ਲਹਿਰ ਚੱਲਦੀ ਹੈ, ਜਿਹੜੀ ਪ੍ਰਗਤੀਵਾਦੀ ਲਹਿਰ ਹੈ, ਤੇ ਜਿਸ ਲਹਿਰ ਦਾ ਜਿਹੜਾ ਕੇਂਦਰੀ ਧੁਰਾ ਹੈ ਉਹ ਸੋਵੀਅਤ ਰੂਸ ਹੈ, ਜਿਹਦੇ ਵਿੱਚ ਮੈਕਸਮ ਗੋਰਕੀ ਹੋਰੀ ਉਹਦੀ ਅਗਵਾਈ ਕਰਦੇ ਨੇ।
ਜੀ। ਜੀ।
ਹਿੰਦੁਸਤਾਨ ਵਿੱਚ ਸਾਡੇ ਵੱਖ-ਵੱਖ ਖੇਤਰਾਂ ਤੋਂ ਵੱਖ-ਵੱਖ ਜਿਹੜੇ ਲੇਖਕ, ਬੁੱਧੀਜੀਵੀ, ਚਿੰਤਕ ਨੇ, ਉਹ ਉਹਦੀ ਅਗਵਾਈ ਕਰਦੇ ਨੇ।
ਜੀ।
ਜੇ ਹਿੰਦੁਸਤਾਨ ਵਿੱਚ ਮੈਂ ਨਾਂ ਲੈ ਕੇ ਕਹਿਣਾ ਹੋਵੇ ਤਾਂ ਮੁਨਸ਼ੀ ਪ੍ਰੇਮਚੰਦ ਹੋਰੀ ਇਸ ਲਹਿਰ ਦੀ ਪ੍ਰਮੁੱਖ ਚਿਹਰਾ ਬਣਦੇ ਨੇ। ਪੰਜਾਬ ਵਿੱਚ ਪ੍ਰੋਫੈਸਰ ਮੋਹਨ ਸਿੰਘ ਹੋਰੀ ਉਸ ਦੀ ਪ੍ਰਗਤੀਵਾਦੀ ਲਹਿਰ ਦੀ ਅਗਵਾਈ ਕਰਦੇ ਨੇ, ਅੰਮ੍ਰਿਤਾ ਪ੍ਰੀਤਮ ਵੀ ਹੈ। ਇਹ ਪ੍ਰਗਤੀਵਾਦੀ ਜਿਹੜੀ ਲਹਿਰ ਹੈ, ਇਹ ਜਿਹੜਾ ਮਨੁੱਖ ਦਾ ਜਿਹੜਾ ਰੋਮਾਂਸਵਾਦ ਹੈ, ਜਿਹੜੇ ਮੱਧ ਵਰਗੀ ਇਹ ਜਿਹੜੇ ਮਸਲੇ ਨੇ, ਉਹਨਾਂ ਦੀ ਜਕੜ ਵਿੱਚੋਂ ਬਾਹਰ ਨਹੀਂ ਨਿਕਲ ਸਕਿਆ।
ਜੀ।
ਮੈਂ ਇਹਨੂੰ ਘਟਾ ਕੇ ਨਾ ਦੇਖਾਂ, ਪ੍ਰਗਤੀਵਾਦੀ ਲਹਿਰ ਨੇ ਆਪਣੇ ਸਮਿਆਂ 'ਚ ਵੱਡੀ ਜਿਹੜੇ ਮੁਕਾਮ ਹਾਸਲ ਕੀਤੇ ਨੇ। ਸੋ ਪ੍ਰਗਤੀਵਾਦੀ ਲਹਿਰ ਤੋਂ ਬਾਅਦ ਸਾਡੇ ਕੋਲ ਇੱਕ ਨਵਾਂ ਐਕਸਪੈਰੀਮੈਂਟ ਹੁੰਦਾ ਹੈ, ਜਿਹਨੂੰ ਅਸੀਂ ਪ੍ਰਯੋਗਵਾਦੀ ਕਵਿਤਾ ਕਹਿੰਦੇ ਹਾਂ, ਜਿਹਦੇ ਵਿੱਚ ਆਹਲੂਵਾਲੀਆ ਸਾਹਿਬ ਤੇ ਹੋਰ ਉਹ ਸਾਥੀ ਕਵੀ ਦਾ ਸ਼ਾਮਲ ਹੁੰਦਾ ਹੈ।
ਜੀ।
ਸੋ ਜਸਵੀਰ ਸਿੰਘ ਆਹਲੂਵਾਲੀਆ ਦੀ ਕਵਿਤਾ ਦੇ ਦੌਰ ਦੇ ਨਾਲ ਹੀ ਇੱਕ ਦੌਰ ਹੋਰ ਸ਼ੁਰੂ ਹੁੰਦਾ ਹੈ, ਜਿਹੜਾ ਦੌਰ ਆਜ਼ਾਦ ਭਾਰਤ ਵਿੱਚ ਜਿਨ੍ਹਾਂ ਲੋਕਾਂ ਨੂੰ ਲੱਗਦਾ ਹੈ ਕਿ ਸਾਡੇ ਜਿਹੜੇ ਸੁਪਨੇ ਸੀਗੇ, ਉਹ ਸੁਪਨੇ ਟੁੱਟ ਗਏ ਨੇ।
ਜੀ।
ਜਿਨ੍ਹਾਂ ਲੋਕਾਂ ਨੂੰ ਲੱਗਦਾ ਕਿ ਆਜ਼ਾਦ ਭਾਰਤ ਦੇ ਹੁੰਦਿਆਂ ਹੀ ਸਾਡੇ ਲਈ ਕਿਸਮਤ ਦੇ ਦਰਵਾਜ਼ੇ ਖੁੱਲ੍ਹ ਜਾਣੇ ਨੇ, ਉਹਨਾਂ ਲੋਕਾਂ ਨੂੰ ਲੱਗਣ ਲੱਗਾ ਕਿ ਸਾਡੇ ਲਈ ਕਿਸਮਤ ਦੇ ਦਰਵਾਜ਼ੇ ਨਹੀਂ ਖੁੱਲ੍ਹੇ, ਸਗੋਂ ਕਿਸਮਤ ਨੇ ਤੇ ਦਰਵਾਜ਼ੇ ਭੇੜ ਲਏ ਆ।
ਜੀ।
ਸੋ ਗਰੀਬੀ ਹਟਾਓ ਦੇ ਨਾਅਰੇ ਤੇ ਲਾਰੇ ਲੱਗ ਰਹੇ ਆ, ਪਰ ਗਰੀਬੀ ਹਟ ਨਹੀਂ ਰਹੀ, ਬੇਰੁਜ਼ਗਾਰਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ। ਰਵਾਇਤੀ ਜਿਹੜੀਆਂ ਕਮਿਊਨਿਸਟ ਪਾਰਟੀਆਂ ਨੇ, ਉਹ ਕਾਂਗਰਸ ਦੀ ਹਕੂਮਤ ਵਿੱਚ ਉਹਦੀਆਂ ਝੋਲੀ ਚੁੱਕ ਦੇ ਰੂਪ ਵਿੱਚ ਹੀ ਇਹ ਪਰਿਵਰਤਿਤ ਹੁੰਦੀਆਂ ਜਾ ਰਹੀਆਂ।
ਜੀ।
ਇਹਦੇ ਵਿੱਚ ਇੱਕ ਜਿਹੜਾ ਕਮਿਊਨਿਸਟ ਪਾਰਟੀ ਅੰਦਰ ਇੱਕ ਦਫੇੜ ਪੈਂਦਾ ਹੈ, ਜਿਹਦੇ ਚੋਂ CPI ਤੇ CPM ਨਿਕਲਦੀਆਂ ਨੇ। ਉਸੇ ਸਮੇਂ ਦੌਰਾਨ ਨਕਸਲਬਾੜੀ ਦੇ ਇਲਾਕੇ ਵਿੱਚ, ਪੱਛਮੀ ਬੰਗਾਲ ਦਾ ਇਲਾਕਾ ਹੈ, ਉਸ ਇਲਾਕੇ ਚੋਂ, ਦਾਰਜੀਲਿੰਗ ਦੇ ਏਰੀਏ ਦਾ ਇਲਾਕਾ ਹੈ, ਉਸ ਇਲਾਕੇ ਦੇ ਵਿੱਚੋਂ ਇੱਕ ਹੋਰ ਜਿਹੜੀ ਹੈ ਉਹ ਮੂਵਮੈਂਟ ਉਦੇ ਹੁੰਦੀ ਹੈ। ਉਹ ਹਥਿਆਰਬੰਦ ਅੰਦੋਲਨ ਦੀ ਗੱਲ ਕਰਦੀ ਹੈ।
ਜਿਹੜੀ ਨੂੰ ਅਸੀਂ ਨਕਸਲਬਾੜੀ ਮੂਵਮੈਂਟ ਵੀ ਕਹਿੰਦੇ ਆ, ਤਾਂ ਜਿਹਦਾ ਸਾਹਿਤਕ ਨਾਂ ਜੁਝਾਰਵਾਦੀ ਕਵਿਤਾ ਹੈ।
ਜੀ।
ਕਈ ਲੋਕ ਇਹਨੂੰ ਪਹਿਲਾਂ ਪਹਿਲਾਂ ਨਵ ਪ੍ਰਗਤੀਵਾਦੀ ਵੀ ਕਹਿੰਦੇ ਸੀ। ਇਹ ਕਵਿਤਾ ਪ੍ਰਗਤੀਵਾਦ ਤੋਂ ਅਗਲੇਰੇ ਪੜਾਅ ਦੀ ਕਵਿਤਾ ਹੈ।
ਜੀ।
ਇਹ ਮੱਧਵਰਗੀ ਜਿਹੜਾ ਰੋਮਾਂਸ ਹੈ, ਉਹਦੇ ਤੋਂ ਮੁਕਤ ਹੈ।
ਹੂੰ।
ਇਸ ਕਵਿਤਾ ਕੋਲ ਯੁੱਧ ਹੈ, ਇਸ ਕਵਿਤਾ ਕੋਲ ਪ੍ਰਤੀਬੱਧਤਾ ਹੈ ਤੇ ਇਹ ਕਵਿਤਾ ਲਿਖਣਾ ਇਹਦਾ ਸੈਕੰਡਰੀ ਹੈ।
ਜੀ।
ਮੂਲ ਇਹਦਾ ਆਧਾਰ ਸਮਾਜਿਕ ਤਬਦੀਲੀ ਹੈ।
ਹੂੰ।
ਸਮਾਜਿਕ ਤਬਦੀਲੀ ਦਾ ਆਧਾਰ ਵਿਚਾਰਧਾਰਕ ਹੈ ਤੇ ਵਿਚਾਰਧਾਰਕ ਹੋਣ ਕਰਕੇ ਇਹ ਇਹਨਾਂ ਦੀ ਉਸ ਮੂਵਮੈਂਟ ਦੀ ਜਿਹੜੀ ਅਗਵਾਈ ਹੈ, ਉਹ ਇੰਟਰਨੈਸ਼ਨਲ ਪੱਧਰ ਤੇ ਮਾਓ ਕਰਦੇ ਸੀ।
ਹੂੰ।
ਸੋ ਇਹਨਾਂ ਨੂੰ ਮਾਓਵਾਦੀ ਵੀ ਕਿਹਾ ਗਿਆ।
ਜੀ।
ਸੋ ਅੱਜ ਜਦੋਂ ਤੁਸੀਂ ਪਾਸ਼ ਨੂੰ ਮਾਰਕਸਵਾਦੀ ਵਿਚਾਰਧਾਰਾ ਦੇ ਅਨੁਯਾਈ ਦੇ ਤੌਰ ਤੇ ਯਾਦ ਕਰ ਰਹੇ ਹੋ, ਅੱਜ ਜਦੋਂ ਪਾਸ਼ ਦਾ 75ਵਾਂ ਜਨਮ ਦਿਹਾੜਾ ਅਸੀਂ ਪਾਸ਼ ਦੇ ਤੁਰ ਜਾਣ ਤੋਂ ਬਾਅਦ ਮਨਾ ਰਹੇ ਹਾਂ, ਉਦੋਂ ਅਸੀਂ ਉਹਦਾ ਬਹਾਨੇ ਨਾਲ, ਪਾਸ਼ ਦੇ ਬਹਾਨੇ ਨਾਲ ਕੁਝ ਐਸੀਆਂ ਗੱਲਾਂ ਕਰਨ ਜਾ ਰਹੇ ਹਾਂ ਜਿਹੜੀਆਂ ਗੱਲਾਂ ਪਾਸ਼ ਆਪਣੀ ਕਵਿਤਾ 'ਚ ਕਰਦਾ ਸੀ, ਜਿਹੜੀਆਂ ਗੱਲਾਂ ਨਕਸਲਬਾੜ ਆਪਣੀ ਮੂਵਮੈਂਟ 'ਚ ਕਰਦਾ ਸੀ, ਜਿਹੜੀ ਫਿਕਰਮੰਦੀ ਉਸ ਵੇਲੇ ਹਿੰਦੁਸਤਾਨ ਦੇ ਚਿੰਤਕ ਵਰਗ ਵਿੱਚ ਸੀ ਕਿ ਆਜ਼ਾਦੀ ਦੇ 2 ਦਹਾਕਿਆਂ ਬਾਅਦ ਲੋਕਾਂ ਦੇ ਰੋਜੀ ਰੋਟੀ ਦੇ ਮਸਲਿਆਂ ਦਾ ਸਵਾਲ ਅਜੇ ਉਠਾਇਆ ਹੀ ਨਹੀਂ ਜਾਣ ਲੱਗਾ।
ਜੀ। ਜੀ।
ਅੱਜ ਵੀ ਬੇਰੁਜ਼ਗਾਰੀ ਦੀਆਂ ਲਾਈਨਾਂ ਓਨੀਆਂ ਲੰਮੀਆਂ ਨੇ, ਅੱਜ ਵੀ ਅਮੀਰ ਹੋਰ ਅਮੀਰ ਹੋ ਰਿਹਾ ਤੇ ਗਰੀਬ ਹੋਰ ਗਰੀਬ ਹੋ ਰਿਹਾ।
ਜੀ ਜੀ।
ਸੋ ਅੱਜ ਅਸੀਂ ਦੇਖ ਰਹੇ ਹਾਂ ਕਿ ਕੁਦਰਤੀ ਸਾਧਨ ਲੁੱਟੇ ਜਾ ਰਹੇ ਨੇ। ਜੇ ਕਿਸਾਨਾਂ ਨੂੰ ਲੁੱਟਿਆ ਜਾ ਰਿਹਾ, ਕੁੱਟਿਆ ਜਾ ਰਿਹਾ, ਉੱਥੇ ਧਰਤੀ ਦੇ ਥੱਲੜੇ ਜਿਹੜੇ ਖਣਿਜ ਪਦਾਰਥਾਂ ਦੇ ਮਾਲਕ ਆਦੀਵਾਸੀ ਲੋਕ ਉਜਾੜੇ ਜਾ ਰਹੇ ਨੇ ਤੇ ਉਹਨਾਂ ਦੇ ਖਣਿਜ ਪਦਾਰਥ ਵੀ ਲੁੱਟੇ ਜਾ ਰਹੇ ਨੇ।
ਜੀ।
ਸੋ ਇਸ ਸਮੇਂ ਦੌਰਾਨ ਅਸੀਂ ਪਾਸ਼ ਨੂੰ ਯਾਦ ਕਰਦੇ ਹਾਂ।
ਜੀ।
ਪਾਸ਼ ਕਿਉਂਕਿ ਇਹਦਾ ਇੱਕ ਪ੍ਰਤੀਬੱਧ ਸ਼ਾਇਰ ਹੈ, ਪ੍ਰਤੀਬੱਧ ਤੇ ਪ੍ਰਮੁੱਖ ਸ਼ਾਇਰ ਹੈ।
ਹੂੰ।
ਸੋ ਉਸ ਪ੍ਰਮੁੱਖ ਸ਼ਾਇਰ ਦੇ ਜਿਹੜੇ ਨਾਲ ਅਸੀਂ ਹੋਰ ਸ਼ਾਇਰਾਂ ਨੂੰ, ਹੋਰ ਉਹਦੇ ਥਿੰਕ ਟੈਂਕਸ ਜਿਹੜੇ ਨੇ ਉਹਨਾਂ ਨੂੰ ਤੇ ਹੋਰ ਉਸ ਲਹਿਰ ਦੀ ਜਿਹੜੇ ਅਗਵਾਈ ਕਰਦੇ ਨੇ ਜਾਂ ਉਹਦੇ 'ਚ ਸ਼ਹੀਦ ਹੋਏ ਨੇ, ਉਹਨਾਂ ਨੂੰ ਉਸ ਬਹਾਨੇ ਨਾਲ ਯਾਦ ਕਰਦੇ ਹਾਂ।
ਜੀ ਬਿਲਕੁਲ ਸਰ, ਜਿਵੇਂ ਤੁਸੀਂ ਦੱਸਿਆ ਕਿ ਪਾਸ਼ ਜਿਹੜੇ ਨੇ ਉਹ ਇੱਕ ਪ੍ਰਤੀਬੱਧ ਸ਼ਾਇਰ ਨੇ, ਸੋ ਸਰ ਇਹ ਪ੍ਰਤੀਬੱਧਤਾ ਤੋਂ ਕੀ ਭਾਵ ਹੈ ਤੇ ਹਰ ਸ਼ਾਇਰ ਜਿਹੜਾ ਉਹ ਪ੍ਰਤੀਬੱਧ ਕਿਵੇਂ ਹੁੰਦਾ ਹੈ?
ਦੇਖੋ, ਇਹ ਜ਼ਰੂਰੀ ਨਹੀਂ ਹਰ ਸ਼ਾਇਰ ਜਿਹੜਾ ਆ ਉਹ ਉਸੇ ਤਰ੍ਹਾਂ ਦੀ ਪ੍ਰਤੀਬੱਧਤਾ ਦਿਖਾਵੇ ਜਿਸ ਤਰ੍ਹਾਂ ਦੀ ਪਾਸ਼ ਦੀ ਪ੍ਰਤੀਬੱਧਤਾ ਹੈ।
ਹੂੰ। ਜੀ।
ਮੈਂ ਜਦੋਂ ਪਾਸ਼ ਨੂੰ ਪ੍ਰਤੀਬੱਧ ਸ਼ਾਇਰ ਆਖਦਾ ਤਾਂ ਮੈਂ ਇਹ ਗੱਲ ਬਿਲਕੁਲ ਤੁਹਾਡੀ ਦਰੁਸਤ ਹੈ ਕਿ ਪ੍ਰਤੀਬੱਧਤਾ ਮੈਨੂੰ ਪਹਿਲਾਂ ਡਿਫਾਈਨ ਕਰਨੀ ਚਾਹੀਦੀ ਹੈ।
ਜੀ ਜੀ।
ਪ੍ਰਤੀਬੱਧਤਾ ਪਾਸ਼ ਦੀ ਆਪਣੇ ਲੋਕਾਂ ਨਾਲ ਹੈ, ਉਹਨਾਂ ਲੋਕਾਂ ਨਾਲ ਹੈ ਜਿਨ੍ਹਾਂ ਨੇ, ਜਿਹਨੂੰ ਪਾਸ਼ ਕਹਿੰਦਾ, ਜਿਨ੍ਹਾਂ ਨੇ ਵਕਤ ਦੇ ਵੇਲਣੇ 'ਚ ਬਾਂਹ ਦਿੱਤੀ ਹੈ ਤੇ ਜਿਨ੍ਹਾਂ ਦੀ ਜਿਹੜੀ ਪੁਕਾਰ ਹੈ, ਜਿਹੜੀ ਚੀਕ ਹੈ, ਉਹ ਸਰਕਾਰੀ ਦਰਬਾਰੇ ਸੁਣੀ ਨਹੀਂ ਜਾਂਦੀ, ਜਿਨ੍ਹਾਂ ਲਈ ਹਕੂਮਤ ਹੋਈ ਜਾਂ ਨਾ ਹੋਈ ਹੈ, ਜਿਨ੍ਹਾਂ ਲਈ ਵੋਟ ਪਰਚੀ ਜਿਹੜੀ ਹੈ ਉਹ ਇਸ ਗੱਲ ਤੋਂ ਵੱਧ ਨਹੀਂ ਕਿ ਜਿਹਨੂੰ ਤੁਸੀਂ ਵੋਟ ਪਾਉਂਦੇ ਹੋ ਉਹ 5 ਸਾਲ ਲਈ ਤੁਹਾਡਾ ਖੂਨ ਪੀਣ ਦੀ ਤੁਹਾਡੀ ਇਜਾਜ਼ਤ ਲੈ ਲੈਂਦਾ ਹੈ।
ਹੂੰ। ਹੂੰ। ਜੀ ਜੀ ਹੂੰ ਜੀ ਜੀ
ਸੋ ਪਾਸ਼ ਦੀ ਟੋਟਲ ਜਿਹੜੀ ਸਮਝਦਾਰੀ ਹੈ ਉਹ ਦੱਬੇ ਕੁਚਲੇ ਲੋਕਾਂ ਦੇ ਨਾਲ ਇਨਸਾਫ ਦੀ ਹੈ, ਕਿਉਂਕਿ ਅਸੀਂ ਸਮਝਦੇ ਹਾਂ ਇਹ ਜਮਾਤੀ ਸਮਾਜ ਹੈ।
ਹੂੰ
ਇਸ ਜਮਾਤੀ ਸਮਾਜ ਦੇ ਵਿੱਚ ਕਦੀ ਗੁਲਾਮ ਤੇ ਦਾਸ, ਕਦੀ ਜ਼ਗੀਰਦਾਰ ਤੇ ਕਿਸਾਨ ਮਜ਼ਦੂਰ, ਤੇ ਫਿਰ ਪੂੰਜੀਪਤੀ ਤੇ ਮਜ਼ਦੂਰ।
ਜੀ।
ਹੁਣ ਜਿਸ ਤਰ੍ਹਾਂ ਦੀ ਅਰਧ ਮਜ਼ਦੂਰੀ, ਅਰਧ ਜ਼ਗੀਰਦਾਰੀ ਇਹ ਮਾਨਸਿਕਤਾ ਦੇ ਦੌਰ ਵਿੱਚ ਅਸੀਂ ਜੀ ਰਹੇ ਹਾਂ, ਇਸ ਦੌਰ ਦੀ ਜਿਹੜੀ ਖੜੋਤ ਹੈ ਉਹਨੂੰ ਸੰਬੋਧਨ ਪਾਸ਼ ਹੁੰਦਾ ਹੈ।
ਹੂੰ ਜੀ।
ਪਾਸ਼ ਆਪਣੇ ਸਮੇਂ ਦੀਆਂ ਦੁਸ਼ਵਾਰੀਆਂ ਨੂੰ ਆਪਣੀ ਕਵਿਤਾ ਵਿੱਚ ਰੂਪਾਂਤਰ ਕਰਦਾ ਹੈ।
ਹੂੰ
ਪਾਸ਼ ਦੀ ਕਵਿਤਾ ਵਿੱਚ ਇੱਕ ਜ਼ਿਕਰ ਬਹੁਤ ਖੂਬਸੂਰਤ ਆਉਂਦਾ ਹੈ। ਪਾਸ਼ ਕਹਿੰਦਾ ਹੈ ਕਿ ਪਿੰਡ ਦੇ ਮੁੰਡਿਓ, ਮੈਂ ਹੁਣ ਤੁਹਾਡੇ ਵਰਗਾ ਨਹੀਂ।
ਹੂੰ
ਕਿਉਂ ਨਹੀਂ ਤੁਹਾਡੇ ਵਰਗਾ? ਉਹਦਾ ਜਵਾਬ ਦਿੰਦਾ ਹੈ, ਕਹਿੰਦਾ ਕਿ ਮੈਂ ਪਿੰਡ ਦੀਆਂ ਕੁੜੀਆਂ ਚਿੜੀਆਂ ਦੇ ਨਾਂ ਹੁਣ ਮੈਂ ਮੌਸਮੀ ਫੁੱਲਾਂ ਦੇ ਨਾਵਾਂ ਤੇ ਨਹੀਂ ਧਰ ਸਕਦਾ।
ਹੂੰ
ਮਤਲਬ ਪਾਸ਼ ਆਪਣੀ ਕਵਿਤਾ 'ਚ ਇਹ ਦੱਸਣਾ ਚਾਹੁੰਦਾ ਹੈ ਕਿ ਪਿੰਡ ਦੀ ਕੁੜੀ ਨੂੰ ਹੁਣ ਉਹ ਇਸ ਨਜ਼ਰ ਨਾਲ ਨਹੀਂ ਦੇਖ ਸਕਦਾ ਜਿਵੇਂ ਉਹਦੇ ਸਮਕਾਲੀ ਦੇਖਦੇ ਆ।
ਹੂੰ
ਸੋ ਪਾਸ਼ ਦੀ ਕਮਿਟਮੈਂਟ ਉਹਨਾਂ ਕਿਰਤੀ ਲੋਕਾਂ ਨਾਲ ਆ, ਉਹਨਾਂ ਮਜ਼ਦੂਰਾਂ ਨਾਲ ਆ, ਉਹਨਾਂ ਲੁੱਟੇ ਜਾ ਰਹੇ ਕਿਸਾਨਾਂ ਨਾਲ ਆ, ਉਹਨਾਂ ਦਿਹਾੜੀਦਾਰਾਂ ਨਾਲ ਆ ਜਿਹੜੇ ਦਰੜੇ ਜਾ ਰਹੇ ਆ।
ਜੀ। ਹੂੰ ਹੂੰ ਹੂੰ
ਸੋ ਇਸ ਕਮਿਟਮੈਂਟ ਨੂੰ ਹੀ ਅਸੀਂ ਪ੍ਰਤੀਬੱਧਤਾ ਕਹਿੰਦੇ ਆ।
ਜੀ।
ਸੋ ਇਹ ਪ੍ਰਤੀਬੱਧਤਾ ਹੀ ਉਹਦੀ ਕਵਿਤਾ ਦੇ ਵਿੱਚੋਂ ਉਜਾਗਰ ਹੁੰਦੀ ਹੈ।
ਜੀ ਬਿਲਕੁਲ। ਸੋ ਸਰ, ਅਗਲਾ ਸਵਾਲ ਇਹ ਹੈ, ਇਸ ਕਿਤਾਬ ਮੁਤਾਬਕ ਜਿਹੜੇ ਜੁਝਾਰਵਾਦੀ ਸ਼ਾਇਰ ਨੇ ਉਹਨਾਂ ਵਿੱਚੋਂ ਕਿਹੜੇ-ਕਿਹੜੇ ਵੱਡੇ ਸ਼ਾਇਰ ਨੇ ਜੋ ਇਸ ਕਾਵਵਾਦ ਕਾਵ ਧਾਰਾ ਵਿੱਚ ਆਉਂਦੇ ਨੇ?
ਦੇਖੋ, ਇਹ ਨਕਸਲਵਾੜੀ ਮੂਵਮੈਂਟ ਹਿੰਦੁਸਤਾਨ ਦੇ ਵਿੱਚ ਉੱਠੀ, ਅਜੇ ਤੱਕ ਵੱਖ-ਵੱਖ ਪੜਾਵਾਂ ਚੋਂ ਲੰਘ ਰਹੀ ਹੈ।
ਜੀ।
ਇੱਕ ਗੱਲ ਤਾਂ ਇਹ ਹੈ।
ਹੂੰ
ਦੂਸਰੀ ਗੱਲ ਇਹ ਹੈ ਕਿ ਪੰਜਾਬ ਵਿੱਚ ਨਕਸਲਵਾੜੀ ਮੂਵਮੈਂਟ ਆਪਣੇ ਜਦੋਂ ਉਫਾਨ ਤੇ ਸੀ, ਆਪਣੇ ਸਿਖਰ ਤੇ ਸੀ, ਉਦੋਂ ਪਿੰਡਾਂ ਦੇ ਪਿੰਡ ਇਸ ਮੂਵਮੈਂਟ ਦੇ ਨਾਲ ਸੀ ਤੇ ਇਹਦੀ ਜਿਹੜੀ ਅਗਵਾਈ ਹੈ ਉਹ ਲੇਖਕ ਲੋਕ ਕਰ ਰਹੇ ਸੀ, ਤੇ ਲੇਖਕਾਂ ਵਿੱਚੋਂ ਵੀ ਬਹੁ ਗਿਣਤੀ ਜਿਹੜੀ ਹੈ ਉਹ ਸ਼ਾਇਰਾਂ ਦੀ ਸੀ, ਕਵੀਆਂ ਦੀ ਸੀ।
ਹੂੰ ਜੀ। ਹੂੰ ਜੀ। ਜੀ।
ਇਹਨਾਂ ਦੀਆਂ ਕਵਿਤਾਵਾਂ ਸੁਣਨ ਲਈ ਹਜ਼ਾਰਾਂ ਦੀ ਗਿਣਤੀ 'ਚ ਲੋਕ ਜਿਹੜੇ ਨੇ ਉਹ ਬੈਠੇ ਰਹਿੰਦੇ ਸੀ। ਜਿਨ੍ਹਾਂ ਕਵੀਆਂ ਦੇ ਵਿੱਚੋਂ ਜੇ ਮੈਂ ਗੱਲ ਕਰਾਂ ਤਾਂ ਸੰਤ ਰਾਮ ਉਦਾਸੀ ਇੱਕ ਵੱਡਾ ਲੋਕ ਕਵੀ ਹੈ, ਜਿਹਨੂੰ ਲੋਕ ਕਵੀ ਹੋਣ ਦਾ ਫਤਵਾ ਲੋਕਾਂ ਨੇ ਦਿੱਤਾ ਹੈ, ਜਿਹਦੀ ਸੁਰੀਲੀ ਆਵਾਜ਼ ਸੀ, ਜਿਹਦੀ ਕਵਿਤਾ 'ਚ ਸੋਝ ਸੀ, ਜਿਹਦੀ ਕਵਿਤਾ 'ਚ ਲੋਕਾਂ ਦਾ ਦਰਦ ਸੀ ਤੇ ਲੋਕ ਮੁਹਾਵਰੇ 'ਚ ਉਹ ਆਪਣੀ ਗੱਲ ਆਖਦੇ ਸੀ।
ਜੀ। ਜੀ।
ਉਹਨਾਂ ਨੂੰ ਸੁਣਨ ਲਈ ਵੱਡੀ ਗਿਣਤੀ 'ਚ ਲੋਕ ਆਉਂਦੇ ਸੀ ਤੇ ਉਹ ਆਪਣੇ ਸਮਿਆਂ ਦਾ ਜਿਹੜਾ ਸੱਚ ਹੈ, ਜਿਹੜਾ ਸੱਚ ਲੋਕਾਂ ਨੂੰ ਜਜ਼ਬਾਤੀ ਕਰਦਾ ਸੀ ਤੇ ਹਕੂਮਤ ਦੇ ਖਿਲਾਫ ਨਿਰਣਾਇਕ ਯੁੱਧ ਲੜਨ ਲਈ ਤਿਆਰ ਕਰਦਾ ਸੀ, ਉਹ ਉਹਦੀ ਕਵਿਤਾ 'ਚ ਹੁੰਦਾ ਸੀ।
ਜੀ।
ਇਸ ਕਵਿਤਾ ਦੇ ਇੱਕ ਹੋਰ ਬਹੁਤ ਵੱਡੇ ਸ਼ਾਇਰ ਨੇ ਦਰਸ਼ਨ ਖਟਕੜ ਜੀ। ਦਰਸ਼ਨ ਖਟਕੜ ਜੀ ਅੱਜ ਵੀ ਇਸ ਲਹਿਰ ਦੀ ਅਗਵਾਈ ਕਰਦੇ ਨੇ। ਦਰਸ਼ਨ ਖਟਕੜ ਵੀ ਵਧੀਆ ਸਟੇਜੀ ਕਵੀ ਦੇ ਤੌਰ ਤੇ ਵੀ ਜਾਣੇ ਜਾਂਦੇ ਸੀ, ਪਰ ਇਸ ਮੂਵਮੈਂਟ ਨੇ ਦਰਸ਼ਨ ਖਟਕੜ ਨੂੰ ਇੱਕ ਚਿੰਤਕ ਵਜੋਂ ਸਥਾਪਿਤ ਕੀਤਾ ਹੈ। ਦਰਸ਼ਨ ਖਟਕੜ ਇੱਕ ਕਵੀ ਤੇ ਕਵੀ ਨਾਲੋਂ ਵੱਧ ਕੇ ਇੱਕ ਵੱਡੇ ਚਿੰਤਕ ਵਜੋਂ, ਇਸ ਲਹਿਰ ਦੇ ਆਗੂ ਵਜੋਂ, ਇੱਕ ਜਥੇਬੰਦਕ ਆਗੂ ਵਜੋਂ ਸਥਾਪਿਤ ਹੁੰਦਾ ਹੈ। ਇਸੇ ਸਮਿਆਂ ਦਾ ਇੱਕ ਹੋਰ ਵੱਡਾ ਸ਼ਾਇਰ ਜਿਹੜਾ ਪਾਸ਼ ਤੋਂ 5 ਦਿਨ ਪਹਿਲਾਂ ਪਿੰਡ ਲੱਖਣ ਕੇ ਪੱਡਾ ਵਿੱਚ ਖਾਲਿਸਤਾਨੀ ਦਹਿਸ਼ਤਗਰਦਾਂ ਦੇ ਟੋਲੇ ਹੱਥੋਂ ਸ਼ਹੀਦ ਹੁੰਦਾ ਹੈ, ਉਹ ਹੈ ਜੈਮਲ ਪੱਡਾ। ਜੈਮਲ ਪੱਡਾ ਦੀ ਜਿਹੜੀ ਸ਼ਾਇਰੀ ਹੈ, ਉਹ ਵੀ ਸੋਹਜ ਭਰਪੂਰ ਸ਼ਾਇਰੀ ਹੈ। ਲੋਕਾਂ ਦੇ ਜਿਹੜੇ ਦਰਦ ਨੇ, ਲੋਕਾਂ ਦੇ ਰੋਜ਼ਾਨਾ ਦੇ ਮਸਲੇ ਜਿਹੜੇ ਨੇ, ਉਹਨਾਂ ਨੂੰ ਗੀਤ ਵਿੱਚ ਰੂਪਾਂਤਰਨ ਕਰਕੇ ਬੜੀ ਬੱਝਵੀਂ ਤੇ ਸੋਝਮਈ ਆਵਾਜ਼ ਵਿੱਚ ਲੋਕਾਂ 'ਚ ਲੈ ਕੇ ਜਾਣ ਦਾ ਉਹ ਮਾਹਰ ਸੀ। ਸੋ ਇਸ ਦੌਰ ਦੇ ਵਿੱਚ ਜੇ ਮੈਂ ਗੱਲ ਕਰਾਂ ਤਾਂ ਫਤਿਹਜੀਤ ਹੋਰਾਂ ਦਾ ਨਾਂ ਆਉਂਦਾ ਹੈ, ਕਿਸੇ ਹੱਦ ਤੱਕ ਪਰਮਿੰਦਰਜੀਤ ਦਾ ਨਾਂ ਆਉਂਦਾ ਹੈ, ਸੰਤ ਸੰਧੂ ਦਾ ਨਾਂ ਆਉਂਦਾ ਹੈ, ਲਾਲ ਸਿੰਘ ਦਿਲ ਦਾ ਨਾਂ ਆਉਂਦਾ ਹੈ, ਬਹੁਤ ਨਾਂ ਰਹਿ ਜਾਣਗੇ। ਸੋ ਕਹਿਣ ਦਾ ਮੇਰਾ ਮਤਲਬ ਇਹ ਹੈ ਕਿ ਇਹ ਇੱਕ ਪੂਰੀ ਦੀ ਪੂਰੀ ਜਿਹੜੀ ਮੂਵਮੈਂਟ ਹੈ, ਇਹਦੀ ਅਗਵਾਈ ਵੀ ਇਹ ਕਵੀ ਲੋਕ ਹੀ ਕਰ ਰਹੇ ਸੀ। ਉਸੇ ਸਮੇਂ ਦੌਰਾਨ ਇੰਦਰਾ ਗਾਂਧੀ ਜਿਹੜੀ ਦੇਸ਼ ਦੀ ਸ਼ਾਸਕ ਸੀ, ਇਹ ਜਿਹੜੀ 1971 ਵਿੱਚ ਪਾਕਿਸਤਾਨ ਦੇ ਦੋ ਟੋਟੇ ਕਰਕੇ ਬੰਗਲਾਦੇਸ਼ ਬਣਾਉਣ ਵਿੱਚ ਕਾਮਯਾਬ ਹੁੰਦੀ ਹੈ, ਜਿਹੜੀ ਆਪਣੇ ਆਪ ਨੂੰ ਦੁਰਗਾ ਸਮਝਦੀ ਹੈ, ਉਹਨੇ ਜਦੋਂ ਆਪ ਇੱਕ ਅਦਾਲਤੀ ਚੱਕਰ ਦੇ ਵਿੱਚ ਫਸਦੀ ਹੈ ਤੇ ਉਹ ਐਮਰਜੈਂਸੀ ਦਾ ਐਲਾਨ ਕਰਦੀ ਹੈ। ਜਦੋਂ ਉਹਦੀ ਜਿਹੜੀ ਮੈਂਬਰ ਆਫ ਪਾਰਲੀਮੈਂਟ the seat ਖਤਰੇ 'ਚ ਜਾਂਦੀ ਹੈ, ਤਾਂ ਉਸ ਐਮਰਜੈਂਸੀ ਦੇ ਦੌਰਾਨ ਇਹਨਾਂ ਸ਼ਾਇਰਾਂ ਨੂੰ, ਜਿਨ੍ਹਾਂ 'ਚ ਪਾਸ਼ ਵੀ ਹੈ, ਜਿਨ੍ਹਾਂ 'ਚ ਜੈਮਲ ਪੱਡਾ ਵੀ ਹੈ, ਇਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ। ਵੱਡੇ ਪੱਧਰ ਤੇ ਲੋਕ ਗ੍ਰਿਫਤਾਰ ਹੁੰਦੇ ਨੇ ਤੇ ਵੱਡੇ ਪੱਧਰ ਤੇ ਕਤਲੋਗਾਰਤ ਦਾ ਦੌਰ ਵੀ ਸ਼ੁਰੂ ਹੁੰਦਾ ਹੈ। ਸੋ ਇਹ ਜਿਹੜੀ ਮੂਵਮੈਂਟ ਹੈ, ਇਸ ਮੂਵਮੈਂਟ ਦੀ ਅਗਵਾਈ ਜਿਹੜੀ ਹੈ, ਇਹ ਜੁਝਾਰਵਾਦੀ ਸ਼ਾਇਰਾਂ ਨੇ ਕੀਤੀ ਹੈ ਔਰ ਵੱਡੇ ਪੱਧਰ ਤੇ ਉਸ ਵੇਲੇ ਦੇ ਸ਼ਾਇਰ ਜਿਹੜੇ ਨੇ, ਅੱਜ ਵੀ ਉਸ ਲਹਿਰ ਦੇ ਨਾਂ ਨਾਲ ਜਾਣੇ ਜਾਂਦੇ ਨੇ।
ਜੀ ਬਿਲਕੁਲ। ਇਸੇ ਤਰ੍ਹਾਂ ਸਰ, ਪੰਜਾਬੀ ਦੀਆਂ ਹੋਰ ਕਾਵਿ ਧਾਰਾਵਾਂ ਦੇ ਪ੍ਰਸੰਗ ਵਿੱਚ ਜਿਹੜੀ ਜੁਝਾਰਵਾਦੀ ਕਾਵਿ ਧਾਰਾ ਹੈ, ਉਹ ਕਿਵੇਂ ਵੱਖਰੀ ਹੈ?
ਦੇਖੋ, ਜਿਵੇਂ ਮੈਂ ਇਹ ਕਹਿ ਰਿਹਾ ਕਿ ਜਦੋਂ ਪਾਸ਼ ਇਹ ਆਖਦਾ ਹੈ ਕਿ ਛੰਨੀ ਤਾਂ ਛੰਨੀ ਹੋਈ, ਪਰ ਤੇਰੇ ਗੀਤਾਂ ਨਾਲ ਤੇਰੇ ਵੀਰੇ ਨੂੰ ਬੰਨੀ ਨਹੀਂ ਲੱਭਣੀ। ਸਾਡਾ ਕੁੜੀਆਂ ਦਾ ਇੱਕ ਗੀਤ ਹੈ, ਛੰਨੀ ਤਾਂ ਛੰਨੀ ਨੀ ਲੋਕੜੀਓ ਛੰਨੀ, ਰੱਬ ਦੇਵੇ ਵੀਰਾ ਤੈਨੂੰ ਬੰਨੀ। ਪਾਸ਼ ਇਸ ਅੰਦਾਜ਼ ਨਾਲ ਉਸ ਮਿੱਥ ਨੂੰ ਤੋੜਦਾ ਤੇ ਨਵੀਂ ਮਿੱਥ ਸਿਰਜਦਾ। ਇਹੋ ਹੀ ਅੰਦਾਜ਼ ਇਸ ਲਹਿਰ ਦੇ ਹੋਰ ਕਵੀਆਂ ਦਾ ਹੈ। ਜੇ ਇਹਨੂੰ ਮੈਂ ਬਾਕੀ ਆਪਣੀਆਂ ਪੂਰਬਲੀਆਂ ਜਿਹੜੀਆਂ ਹੈਗੀਆਂ ਨੇ ਕਾਵਿ ਧਾਰਾਵਾਂ, ਉਹਨਾਂ ਦੇ ਸੰਦਰਭ ਵਿੱਚ ਦੇਖਦਾ ਤਾਂ ਵਿਸ਼ੇ ਵਸਤੂ ਦੇ ਪੱਖ ਤੋਂ, ਪੇਸ਼ਕਾਰੀ ਦੇ ਪੱਖ ਤੋਂ ਤੇ ਇਸ ਵਿੱਚ ਜਿਹੜਾ ਜੁਝਾਰਵਾਦੀ ਰੰਗ ਹੈ ਉਹਦੇ ਪੱਖ ਤੋਂ ਪਾਸ਼ ਦੇ ਸਮਕਾਲੀ ਜਿਹੜੇ ਸਮਕਾਲੀ ਹੋਰ ਸ਼ਾਇਰ ਨੇ, ਉਹਨਾਂ ਦੀ ਸ਼ਾਇਰੀ ਜਿਹੜੀ ਆ ਬਿਲਕੁਲ ਵੱਖਰੀ ਹੈ। ਔਰ ਇਸ ਸ਼ਾਇਰੀ ਦੇ ਵਿੱਚ ਇੱਕ ਗੱਲ ਹੋਰ ਵੀ ਮੈਨੂੰ ਲੱਗਦੀ ਹੈ ਜਿਹੜੀ ਕਰਨ ਵਾਲੀ ਹੈ, ਉਹ ਇਹ ਹੈ ਕਿ ਪਾਸ਼ ਆਖਦਾ ਹੈ, ਆਪਣੀ ਦੋਸਤ ਕੁੜੀ ਦੇ ਨਾਂ ਕਹਿੰਦਾ ਹੈ ਕਿ ਮੈਂ ਭਰ ਗਲੇ ਤੱਕ ਡੁੱਬ ਕੇ ਜ਼ਿੰਦਗੀ ਜੀਣੀ ਚਾਹੁੰਦਾ ਹਾਂ, ਪਰ ਵਕਤ ਦੇ ਪੰਨਿਆਂ ਤੇ ਮੇਰਾ ਕਤਲ ਅੰਕਿਤ ਹੋਵੇਗਾ। ਮਤਲਬ ਇਹ ਆ ਕਿ ਮਨੁੱਖ ਜ਼ਿੰਦਗੀ ਜੀਣੀ ਚਾਹੁੰਦਾ ਹੈ, ਪਰ ਜਿਹੜੀਆਂ ਪਰਿਸਥਿਤੀਆਂ ਉਹਨੂੰ ਸਨਮੁਖ ਦਿਖਾਈ ਦਿੰਦੀਆਂ ਨੇ, ਉਹਨਾਂ ਪਰਿਸਥਿਤੀਆਂ ਦੇ ਖਿਲਾਫ ਬੋਲਣਾ ਉਹਦੀ ਮਜਬੂਰੀ ਵੀ ਹੈ, ਉਹਦੀ ਸਮਝਦਾਰੀ ਵੀ ਹੈ ਤੇ ਉਹਦਾ ਇੱਕ ਪ੍ਰੋਗਰਾਮ ਵੀ ਹੈ। ਸੋ ਜਦੋਂ ਉਸ ਚੋਂ ਉਹਨੇ ਬੋਲਣਾ ਤੇ ਉਹਦਾ ਟਕਰਾਅ ਸਟੇਟ ਨਾਲ ਵੀ ਹੋਣਾ ਤੇ ਸਟੇਟ ਸਪਾਂਸਰਡ ਉਹਨਾਂ ਲਹਿਰਾਂ ਨਾਲ ਵੀ ਹੋਣਾ, ਜਿਸ ਤਰ੍ਹਾਂ ਪਾਸ਼ ਨਾਲ ਅਖੀਰ ਤੇ ਵਾਪਰਦਾ ਹੈ। ਸੋ ਇਸ ਕਰਕੇ ਇਸ ਲਹਿਰ ਦੀ ਜਿਹੜੀ ਕਵਿਤਾ ਹੈ ਜਾਂ ਇਸ ਲਹਿਰ ਦੇ ਜਿਹੜੇ ਕਵੀ ਨੇ, ਉਹਦੀ ਵੱਖਰਤਾ ਬਾਕੀਆਂ ਨਾਲੋਂ ਇਸ ਕਰਕੇ ਹੈ ਕਿ ਉਹ ਪ੍ਰਤੀਬੱਧ ਨੇ ਕਵਿਤਾ ਨੂੰ, ਉਹ ਪ੍ਰਤੀਬੱਧ ਨੇ ਆਰਟ ਫਾਰ ਆਰਟ ਨੂੰ। ਇਹ ਮੈਂ ਕੁਝ ਕਵੀਆਂ ਦੇ ਪ੍ਰਸੰਗ 'ਚ ਗੱਲ ਕਰ ਸਕਦਾ, ਪਰ ਇਹ ਲੋਕਾਂ ਲਈ ਪ੍ਰਤੀਬੱਧ ਹੈ, ਇਹ ਲੋਕਾਂ ਵੱਲ ਪਿੱਠ ਨਹੀਂ ਕਰ ਸਕਦੇ। ਇਹ ਜਿੰਨੇ ਵੀ ਕਵੀ ਸੀ ਲੋਕਾਂ ਦੇ ਲਈ ਸੋਚਦੇ, ਭਾਵੇਂ ਉਹ ਕੁਦਰਤੀ ਮੌਤ ਮਰੇ ਹੋਣ ਜਾਂ ਜੀਂਦੇ ਵੀ ਹੋਣ ਜਾਂ ਸ਼ਹੀਦ ਹੋਏ ਹੋਣ, ਉਹਨਾਂ ਦਾ ਚੱਲਣ ਕੁਝ ਇਸੇ ਤਰ੍ਹਾਂ ਦਾ ਹੀ ਹੈ।
ਜੀ, ਇਸੇ ਤਰ੍ਹਾਂ ਸਰ ਪਾਸ਼ ਪਰੰਪਰਾਗਤ ਰੀਤਾਂ ਰਸਮਾਂ ਖਿਲਾਫ ਜਿਹੜਾ ਬੋਲਦਾ ਦਿਖਾਈ ਦਿੰਦਾ ਹੈ, ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਜਿਵੇਂ ਹੁਣੇ ਹੀ ਆਪਾਂ ਗੱਲ ਕਰਕੇ ਹਟੇ ਆ ਛੰਨੀ ਵਾਲੀ, ਇਸੇ ਤਰ੍ਹਾਂ ਦੀਆਂ ਪਾਸ਼ ਦੀਆਂ ਹੋਰ ਕਵਿਤਾਵਾਂ ਵੀ ਵੇਖੀਆਂ ਜਾ ਸਕਦੀਆਂ ਨੇ। ਮੈਨੂੰ ਇੱਕ ਕਵਿਤਾ ਦਾ ਜ਼ਿਕਰ ਯਾਦ ਆਉਂਦਾ ਹੈ। ਪਾਸ਼ ਉਸ ਕਵਿਤਾ 'ਚ ਆਖਦਾ ਹੈ ਕਿ ਚਿੜੀਆਂ ਦਾ ਚੰਬਾ ਉੱਡ ਕੇ ਕਿਤੇ ਨਹੀਂ ਜਾਏਗਾ, ਚਿੜੀਆਂ ਦਾ ਚੰਬਾ ਉੱਡ ਕੇ ਕਿਤੇ ਨਹੀਂ ਜਾਏਗਾ, ਇੱਥੇ ਕਿਤੇ ਉਰੇ ਪਰੇ ਬੰਨਿਆਂ ਤੇ ਘਾਹ ਖੋਤੇਗਾ, ਲੂਆਂ ਨਾਲ ਲੂਸੇ ਚਿਹਰਿਆਂ ਤੇ ਚੁੰਨੀਆਂ ਭਿਉਂ ਕੇ ਫੇਰੇਗਾ, ਚਿੜੀਆਂ ਦੇ ਚੰਬੇ ਨੂੰ, ਮਤਲਬ ਉਹ ਚਿੜੀਆਂ ਦੇ ਚੰਬੇ ਦੇ ਇੱਕ ਸੁਹਾਗ ਦੇ ਨਾਲ ਉਹਦਾ ਨਿਖੇਧ ਕਰਕੇ, ਉਹਨੂੰ ਰੱਦ ਕਰਕੇ ਜਿਹੜੀ ਇੱਕ ਸੱਚਾਈ ਹੈ ਉਹਦੇ ਸੰਦਰਭ ਵਿੱਚ ਬਿਆਨ ਕਰਦਾ ਹੈ ਕਿ ਇਹ ਜਿਹੜੀਆਂ ਕੁੜੀਆਂ ਨੇ ਇਹ ਤਾਂ ਆਪਣੇ ਸੁਹਾਗ ਚੱਕਦੇ ਆ, ਸਾਡੀ ਲੰਬੀ ਉਡਾਰੀ ਵੇ, ਪਤਾ ਨਹੀਂ ਕਿਹੜੇ ਦੇਸ਼ ਜਾਣਾ। ਉਹ ਕਹਿੰਦਾ ਪਤਾ ਆ ਕਿਹੜੇ ਦੇਸ਼ ਜਾਣਾ, ਇੱਥੇ ਹੀ ਐਸ ਪਿੰਡ ਨਹੀਂ ਤੇ ਅਗਲੇ ਪਿੰਡ। ਬੰਨਿਆਂ ਤੇ ਘਾਹ ਖੋਤਦੀ ਕੁੜੀ ਨੇ ਆਪਣੇ ਸਸੁਰਾਲ ਘਰ ਜਾ ਕੇ ਬੰਨਿਆਂ ਤੋਂ ਘਾਹ ਖੋਤਣੇ ਨੇ ਤੇ ਲੂਆਂ ਨਾਲ ਲੂਸੇ ਜਦੋਂ ਗਰਮੀ ਦੇ ਵਿੱਚ ਚਿਹਰੇ ਹੋਣੇ ਨੇ ਤੇ ਚੁੰਨੀ ਪਾਣੀ 'ਚ ਭੇ ਕੇ ਉਹਨੇ ਆਪਣੇ ਚਿਹਰੇ ਤੇ ਫੇਰ ਲੈਣੀ ਆ। ਸੋ ਪਾਸ਼ ਪਾਥੀਆਂ ਪੱਥਦੀ ਮੁਟਿਆਰ ਨੂੰ ਆਪਣੀ ਕਵਿਤਾ 'ਚ ਸ਼ਾਮਲ ਕਰਦਾ ਹੈ। ਪਾਸ਼ ਜਦੋਂ ਪਾਥੀਆਂ ਪੱਥਦੀ ਮੁਟਿਆਰ ਨੂੰ ਆਪਣੀ ਕਵਿਤਾ 'ਚ ਸ਼ਾਮਲ ਕਰਦਾ ਹੈ, ਤਾਂ ਉਹਦਾ ਜ਼ਿਕਰ ਦੇਸ਼ ਦੀ ਰਾਜਧਾਨੀ ਵਿੱਚ ਬੈਠੀ ਉਸ ਪ੍ਰਧਾਨ ਮੰਤਰੀ ਨਾਲ ਕਰਦਾ ਹੈ ਜਿਹੜੀ ਇਹ ਸਾਰਾ ਕੁਝ ਕਰਦੀ ਹੈ।
ਜੀ।
ਉਹ ਦਿੱਲੀ ਦੀ ਜਿਹੜਾ ਗੋਲ ਸੰਸਦ ਭਵਨ ਹੈ, ਉਹਨੂੰ ਕੋਝ ਦਾ ਸੋਮਾ ਆਖਦਾ ਹੈ ਕਿ ਜਿਹੜਾ ਕੋਝ ਦਾ ਦਰਿਆ ਹਿੰਦੁਸਤਾਨ ਭਰ ਚ ਵਗਦਾ ਹੈ, ਉਹ ਉਸ ਗੋਲ ਪਰਬਤ ਚੋਂ ਨਿਕਲਦਾ ਹੈ।
ਜੀ।
ਉਹ ਰਵਾਇਤੀ ਖੱਬੇ ਪੱਖੀ ਪਾਰਟੀਆਂ ਨੂੰ ਉਹ ਕੰਧ ਆਖਦਾ ਹੈ ਤੇ ਕੰਧ ਵਿਚਲੀਆਂ ਦੋ ਮੋਰੀਆਂ ਆਖਦਾ ਹੈ, ਜਿਹਦੇ ਚੋਂ ਦੁਸ਼ਮਣ ਆਪਣਾ ਡਿਫੈਂਸ ਵੇਖਦਾ ਹੈ। ਪਾਸ਼ ਜਿੱਥੇ ਪਰੰਪਰਾਗਤ ਘਟੀਆ ਰੀਤਾਂ ਰਸਮਾਂ ਦੀ ਭਾਵੁਕਤਾ ਚੋਂ ਬਾਹਰ ਨਿਕਲਣ ਦੀ ਗੱਲ ਕਰਦਾ ਹੈ, ਉੱਥੇ ਆਪਣੇ ਸਮਕਾਲੀ ਤੇ ਆਪਣੇ ਸਮਕਾਲੀ ਵਿਚਾਰ ਧਾਰਾਵਾਂ ਦੇ ਕਾਵਿਕ ਮੁਲਾਂਕਣ ਵੀ ਕਰਦਾ ਹੈ।
ਜੀ। ਜੀ।
ਉਹਦੀ ਕਾਮਰੇਡ ਨਾਲ ਗੱਲਬਾਤ ਲੰਮੀ ਕਵਿਤਾ ਹੈ, ਉਹਦੇ ਵਿੱਚੋਂ ਉਹਦੇ ਜਿਹੜੇ ਡਿਫਰੈਂਸਸ ਨਕਸਲਬਾੜੀ ਮੂਵਮੈਂਟ ਦੇ ਨਾਲ ਆ, ਉਹਦਾ ਜ਼ਿਕਰ ਵੀ ਬਾਰ-ਬਾਰ ਆਉਂਦਾ ਹੈ। ਸੋ ਇਸ ਕਰਕੇ ਮੈਂ ਇਹ ਸਮਝਦਾ ਕਿ ਪਾਸ਼ ਇੱਕ ਮੁਕੰਮਲ ਆਪਣੇ ਸਮਿਆਂ ਦੇ ਫਲਸਫੇ ਨੂੰ ਕਾਵਿ ਰੂਪਾਂਤਰ ਕਰਦਾ ਹੈ।
ਜੀ ਜੀ।
ਉਹਦੇ ਕਾਵਿ ਰੂਪਾਂਤਰਨ ਵਿੱਚ ਹੀ ਉਹਦੀ ਜਿਹੜੀ ਕਮਿਟਮੈਂਟ ਹੈ ਕਿ ਮੈਂ ਆਪਣੇ ਸਮਿਆਂ ਦੇ ਫਲਸਫੇ ਨੂੰ ਕਾਵਿ ਵਿੱਚ ਪੇਸ਼ ਕਰ ਸਕਿਆ ਕਿ ਨਹੀਂ। ਸੋ ਇਸ ਲਈ ਉਹਨੇ ਕਾਵਿ ਦੇ ਨਵੇਂ ਪ੍ਰਯੋਗ ਕੀਤੇ ਨੇ, ਨਵੇਂ ਸ਼ਬਦਾਂ ਦਾ ਪ੍ਰਯੋਗ ਕੀਤਾ ਹੈ, ਨਵਾਂ ਕਾਵਿਕ ਮੁਹਾਵਰਾ ਜਿਹੜਾ ਹੈ ਉਹ ਉਹਨੇ ਸਿਰਜਿਆ ਹੈ।
ਜੀ, ਇਸੇ ਤਰ੍ਹਾਂ ਸਰ ਆਖਰੀ ਸਵਾਲ ਪਾਸ਼ ਨਾਲ ਸੰਬੰਧਿਤ ਕਿ ਪਾਸ਼ ਕਤਲ ਤੋਂ ਬਾਅਦ ਵੱਧ ਨਹੀਂ ਪੜ੍ਹੇ ਗਏ?
ਦੇਖੋ, ਪਾਸ਼ ਬਾਰੇ ਜਦੋਂ ਪਾਸ਼ ਦਾ ਕਤਲ ਹੁੰਦਾ ਹੈ, ਮੈਂ ਉਸ ਵੇਲੇ ਜਵਾਨ ਸੀ ਤੇ ਮੈਂ ਐਮਏ ਕਰ ਰਿਹਾ ਸੀ।
ਜੀ।
ਐਮਏ ਦੀ ਕਲਾਸ ਵਿੱਚ ਪਾਸ਼ ਪੜ੍ਹਾਇਆ ਜਾਂਦਾ ਸੀ। ਜਿਸ ਸ਼ਾਇਰ ਨੂੰ ਅਸੀਂ ਜਾਣਦੇ ਸੀ, ਸਾਡਾ ਮਹਿਬੂਬ ਸ਼ਾਇਰ ਸੀ, ਉਸ ਸ਼ਾਇਰ ਨੂੰ ਕਤਲ ਕਰਤਾ ਗਿਆ। ਉਹ ਕਿਉਂ ਕਤਲ ਕਰਤਾ ਗਿਆ? ਉਹਦੀ ਕਵਿਤਾ ਕਰਕੇ ਕਰਤਾ ਗਿਆ, ਉਹਦੀ ਆਈਡੀਓਲੋਜੀ ਕਰਕੇ ਕਰਤਾ ਗਿਆ। ਇਸ ਕਰਕੇ ਵੱਡੇ ਸਵਾਲ ਜਿਹੜੇ ਆ ਉਹ ਉਸ ਗੱਲ ਨਾਲ ਜੁੜੇ। ਵੱਡੇ ਉਹਦੇ ਸਮਕਾਲੀਨ ਸ਼ਾਇਰਾਂ ਨੇ, ਲੇਖਕਾਂ ਨੇ ਅਨੇਕਾਂ ਲੇਖ ਲਿਖੇ।
ਜੀ।
ਬਹੁ ਗਿਣਤੀ ਵਿੱਚ ਪਾਸ਼ ਨੂੰ ਚਾਹੁਣ ਵਾਲੇ ਲੋਕ ਉਹਦੇ ਪਿੰਡ ਜਾ ਕੇ, ਉਸ ਥਾਂ ਤੇ ਜਾ ਕੇ ਜਿੱਥੇ ਪਾਸ਼ ਸ਼ਹੀਦ ਹੁੰਦਾ ਹੈ, ਜਾਂ ਉਸ ਗਲੀਆਂ 'ਚ ਫਿਰ ਕੇ ਜਿੱਥੇ ਪਾਸ਼ ਜੰਮਿਆ, ਪਲਿਆ ਤੇ ਜਵਾਨ ਹੋਇਆ, ਉੱਥੇ ਪਾਸ਼ ਨੂੰ ਲੱਭਦੇ ਰਹੇ, ਪਾਸ਼ ਨੂੰ ਯਾਦ ਕਰਦੇ ਰਹੇ।
ਜੀ।
ਸੋ ਇਹ ਗੱਲ ਬਿਲਕੁਲ ਦਰੁਸਤ ਹੈ ਕਿ ਪਾਸ਼ ਆਪਣੀ ਮੌਤ ਦੇ ਨਾਲ ਹੋਰ ਮਕਬੂਲ ਹੋਇਆ। ਪਾਸ਼ ਮੌਤ ਨਾਲ ਖਤਮ ਨਹੀਂ ਹੋਇਆ। ਪਾਸ਼ ਮੌਤ ਦੇ ਨਾਲ ਦੱਬਿਆ ਨਹੀਂ। ਪਾਸ਼ ਦੀ ਕਵਿਤਾ ਦੀਆਂ ਕਿਤਾਬਾਂ ਦੁਬਾਰਾ ਰੀਪਬਲਿਸ਼ ਹੋਈਆਂ। ਕੱਲੀਆਂ ਕਿਤਾਬਾਂ ਹੀ ਰੀਪਬਲਿਸ਼ ਨਹੀਂ ਹੋਈਆਂ, ਪਾਸ਼ ਦੀਆਂ ਚਿੱਠੀਆਂ, ਪਾਸ਼ ਦੀਆਂ ਡਾਇਰੀਆਂ, ਪਾਸ਼ ਨਾਲ ਸੰਬੰਧਿਤ ਜੇ ਕਿਸੇ ਕੋਲ ਕਿਸੇ ਤਰ੍ਹਾਂ ਦਾ ਮੈਟਰ ਸੀ, ਉਹ ਸਾਰਾ ਪਬਲਿਸ਼ ਹੋਣਾ ਸ਼ੁਰੂ ਹੁੰਦਾ ਹੈ। ਸੋ ਲੋਕਾਂ ਨੇ ਕੰਪਲੀਟ ਪਾਸ਼ ਪੜ੍ਹਨ ਦੀ ਰੀਝ ਜਿਹੜੀ ਹੈ ਉਹ ਪ੍ਰਗਟ ਕੀਤੀ। ਪਾਸ਼ ਦੇ ਕਤਲ ਤੋਂ ਬਾਅਦ ਪੰਜਾਬੀ ਸ਼ਾਇਰੀ ਵਿੱਚ ਇੱਕ ਐਸਾ ਯੁੱਗ ਆਉਂਦਾ ਹੈ ਜਦੋਂ ਬਹੁਤ ਕਵੀ ਜਿਹੜੇ ਨੇ ਉਹ ਪਾਸ਼ ਦੇ ਮੁਹਾਵਰੇ ਨੂੰ, ਕਾਵਿਕ ਮੁਹਾਵਰੇ ਨੂੰ ਅਚੇਤ ਸੁਚੇਤ ਰੂਪ ਵਿੱਚ ਦੁਹਰਾਉਂਦੇ ਨਜ਼ਰ ਆਉਂਦੇ ਨੇ। ਜਿਵੇਂ ਪਾਸ਼ ਗੱਲ ਕਰਦਾ ਸੀ ਉਸ ਅੰਦਾਜ਼ 'ਚ ਗੱਲ ਕਰਦੇ ਨੇ, ਜਿੱਦਾਂ ਦੀ ਪਾਸ਼ ਗੱਲ ਕਰਦਾ ਸੀ ਉੱਦਾਂ ਦੀ ਗੱਲ ਕਰਦੇ ਨੇ। ਪਰ ਕਿਉਂਕਿ ਕਵਿਤਾ ਵਿੱਚ ਨਕਲ ਨੂੰ ਕੋਈ ਥਾਂ ਨਹੀਂ ਹੁੰਦੀ, ਪਾਸ਼ ਦਾ ਜਿਹੜਾ ਸਟਾਈਲ ਹੈ ਉਹ ਇੱਕ ਅਲੱਗ ਸਟਾਈਲ ਹੈ। ਸੋ ਉਹ ਇਹ ਗੱਲ ਬਿਲਕੁਲ ਦਰੁਸਤ ਹੈ, ਉਦੋਂ NDTV ਤੇ ਰਵੀਸ਼ ਹੋਰਾਂ ਨੇ ਜਿਹੜਾ ਪਾਸ਼ ਦੀ ਯਾਦ 'ਚ ਪ੍ਰੋਗਰਾਮ ਕੀਤਾ ਸੀ, ਉਹ ਲੱਖਾਂ ਦੀ ਗਿਣਤੀ 'ਚ ਦੇਖਿਆ ਸੁਣਿਆ ਗਿਆ ਸੀ। ਸੋ ਪਾਸ਼ ਆਪਣੇ ਸਮਿਆਂ ਦਾ ਉਹ ਸ਼ਾਇਰ ਹੈ ਜਿਹੜਾ ਮੈਨੂੰ ਲੱਗਦਾ ਸਦੀਆਂ ਤੱਕ ਜਿੰਦਾ ਰਹੇਗਾ। ਜਦੋਂ ਤੱਕ ਵਰਗ ਰਹਿਤ ਸਮਾਜ ਨਹੀਂ ਸਿਰਜ ਲਿਆ ਜਾਂਦਾ, ਜਦੋਂ ਤੱਕ ਲੁੱਟ ਰਹੇਗੀ, ਉਦੋਂ ਤੱਕ ਲੁੱਟ ਬਾਰੇ ਲਿਖੀ ਜਾਂਦੀ ਕਵਿਤਾ ਮਾਇਨਾ ਰੱਖੇਗੀ ਤੇ ਉਸ ਕਵਿਤਾ ਦਾ ਪ੍ਰਮੁੱਖ ਹਸਤਾਖਰ ਪਾਸ਼ ਜਿਹੜਾ ਹੈ ਉਹ ਯਾਦ ਆਉਂਦਾ ਰਹੇਗਾ। ਸੋ ਅਸੀਂ ਅੱਜ ਪਾਸ਼ ਦੇ ਜਨਮ ਦਿਨ ਤੇ, 75ਵੇਂ ਜਨਮ ਦਿਨ ਤੇ ਉਹਨਾਂ ਨੂੰ ਯਾਦ ਕੀਤਾ ਹੈ। ਪਾਸ਼ ਆਪਣੀ ਜ਼ਿੰਦਗੀ ਵਿੱਚ ਵੀ ਤੇ ਜ਼ਿੰਦਗੀ ਤੋਂ ਬਾਅਦ ਵੀ ਉਹਨਾਂ ਲੋਕਾਂ ਦੇ ਨਾਲ ਉਸੇ ਤਰ੍ਹਾਂ ਜੁੜਿਆ ਹੈ, ਜਿਵੇਂ ਉਹ ਆਪਣੀ ਕਵਿਤਾ 'ਚ ਜੁੜਿਆ ਸੀ। ਅੱਜ ਵੀ ਪਾਸ਼ ਨੂੰ ਚਾਹਣ ਵਾਲੇ ਲੋਕ ਪਾਸ਼ ਦੀ ਵਿਚਾਰਧਾਰਾ ਚੋਂ ਪਾਸ਼ ਨੂੰ ਲੱਭਦੇ ਨੇ ਤੇ ਪਾਸ਼ ਕਿਤੇ ਨਹੀਂ ਗਿਆ, ਪਾਸ਼ ਇੱਥੇ ਹੀ ਹੈ।
ਜੀ ਬਿਲਕੁਲ। ਸੋ ਪ੍ਰਸਿੱਧ ਸ਼ਾਇਰ ਪਾਸ਼ ਬਾਰੇ ਗੱਲਬਾਤ ਕੀਤੀ ਹੈ, ਬਹੁਤ ਸਾਰੀ ਗੱਲਾਂ ਬਾਤਾਂ ਉਹਨਾਂ ਨਾਲ ਸੰਬੰਧਿਤ, ਉਹਨਾਂ ਦੇ ਜੀਵਨ ਬਾਰੇ ਅਸੀਂ ਕੀਤੀਆਂ ਨੇ, ਉਹਨਾਂ ਦੇ ਸੰਘਰਸ਼ ਬਾਰੇ ਕੀਤੀਆਂ ਨੇ। ਬਹੁਤ ਸਾਰਾ ਧੰਨਵਾਦ ਕਰਦੇ ਹਾਂ ਸਰ ਤੁਹਾਡਾ।
ਧੰਨਵਾਦ।
ਇਸੇ ਤਰ੍ਹਾਂ ਮਿਲਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ ਇੱਕ ਨਵੀਂ ਕਿਤਾਬ ਲੈ ਕੇ। ਹੁਣ ਸਾਨੂੰ ਦਿਓ ਇਜਾਜ਼ਤ, ਨਮਸਕਾਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24 News ਤੇ ਕਲਿੱਕ ਕਰੋ ਬੈਲ ਆਈਕਨ ਤੇ।